ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਚੈਨਲ Weather by Saminder ਤੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ, ਸੋਲਾਂ ਜੂਨ ਤੋਂ ਲੈ ਕੇ ਵੀਹ ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹਾਲਾਤ ਜਿਹੜੇ ਨੇ ਉਹ ਗਰਮੀ ਵਾਲੇ ਬਣ ਚੁੱਕੇ ਨੇ। ਬਹੁਤ ਜ਼ਿਆਦਾ ਗਰਮੀ ਪੰਜਾਬ ਦੇ ਉੱਪਰ ਪੈ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਜ਼ਾ ਸੈਟਲਾਈਟ ਇਮੇਜ ਤੋਂ ਹੁਣ ਸਾਫ਼ ਦਿਖਾਈ ਦੇ ਰਿਹਾ ਕਿ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਵੱਲ ਕੂਚ ਕਰ ਰਹੀ ਹੈ। ਇਸ ਬੱਦਲਵਾਈ ਨਾਲ ਗਰਮੀ ਤੋਂ ਭਾਰੀ ਰਾਹਤ ਮਿਲੇਗੀ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਤੁਸੀਂ ਦੇਖੋਗੇ ਹਲਕੇ ਦਰਮਿਆਨੀ ਬੱਦਲਵਾਈ ਸਿਸਟਮ ਆ ਚੁੱਕੇ ਨੇ ਅਤੇ ਨਾਲ ਦੀ ਨਾਲ ਪੰਜਾਬ ਦੀ ਵੀ ਗੱਲ ਕਰੀਏ ਤਾਂ ਸਿਸਟਮ ਲਗਾਤਾਰ ਇੱਕ ਤੋਂ ਬਾਅਦ ਇੱਕ ਪਹੁੰਚ ਰਹੇ ਨੇ, ਜਿਸ ਦੇ ਸਿੱਟੇ ਵਜੋਂ ਗਰਮੀ ਤੋਂ ਰਾਹਤ ਮਿਲ ਰਹੀ ਹੈ। ਤਿੰਨ ਤਿੰਨ ਤੋਂ ਚਾਰ ਡਿਗਰੀ ਤਾਪਮਾਨ ਘਟਦਾ ਹੋਇਆ ਦਿਖਾਈ ਦੇਵੇਗਾ। ਅਸੀਂ ਗੱਲ ਕਰਾਂਗੇ ਸੋਲਾਂ ਤੋਂ ਲੈ ਕੇ ਵੀਹ ਜੂਨ ਦੇ ਤਾਪਮਾਨ ਦੀ, ਕੀ ਸਾਨੂੰ ਗਰਮੀ ਤੋਂ ਰਾਹਤ ਮਿਲੇਗੀ, ਕਦੋਂ ਮੀਂਹ ਹੋਵੇਗਾ, ਕਿਉਂਕਿ ਹੁਣ ਲਗਾਤਾਰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਬਿਨਾਂ ਕਿਸੇ ਦੇਰੀ ਤੋਂ ਅਸੀਂ ਮੌਸਮ ਵਿਭਾਗ ਦਾ ਅਲਰਟ ਦੇਖ ਲੈਂਦੇ ਹਾਂ ਕਿ ਕਿਸ ਦਿਨ ਮੀਂਹ ਹੋਵੇਗਾ, ਕਦੋਂ ਕਦੋਂ ਤੇਜ਼ ਹਨੇਰੀਆਂ ਚੱਲਣਗੀਆਂ ਅਤੇ ਕਦੋਂ ਕਦੋਂ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਬਿਨਾਂ ਕਿਸੇ ਦੇਰੀ ਤੋਂ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਅੱਗੇ ਦੇਖਦੇ ਹਾਂ ਜੀ ਕੀ ਹਾਲਾਤ ਨੇ ਮੌਸਮ ਦੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਨੇ, ਜਿਹਦੇ ਵਿੱਚ ਆਪਾਂ ਸੋਲਾਂ ਤੋਂ ਲੈ ਕੇ ਵੀਹ ਜੂਨ ਦੀ ਗੱਲ ਕਰਾਂਗੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਕਿ ਸੋਲਾਂ ਜੂਨ ਤੋਂ ਲੈ ਕੇ ਸਤਾਰਾਂ ਅਤੇ ਅਠਾਰਾਂ ਜੂਨ ਨੂੰ ਹਲਕਾ ਦਰਮਿਆਨਾ ਆਈਸੋਲੇਟਡ ਪਲੇਸਿਸ ਤੇ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਤੇ ਨਾਲ ਦੀ ਨਾਲ ਉਮੀਦ ਇਹ ਬਣ ਰਹੀ ਹੈ ਕਿ ਇਸ ਸਿਸਟਮ ਦੇ ਕਰਕੇ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਤਾਪਮਾਨ ਘਟੇਗਾ, ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ, ਤੇਜ਼ ਹਨੇਰੀ ਦੇਖਣ ਨੂੰ ਮਿਲੇਗੀ ਤੇ ਹਵਾ ਪੂਰਬ ਦਿਸ਼ਾ ਤੋਂ ਚੱਲਣ ਦੇ ਕਾਰਨ ਮੁੜਕੇ ਦੀ ਵੀ ਦੀ ਵਾਪਸੀ ਵੀ ਹੋ ਰਹੀ ਹੈ, ਯਾਨੀ ਕਿ ਕਾਫੀ ਹੱਦ ਤੱਕ ਮੁੜਕਾ ਵੀ ਪੰਜਾਬ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕਰੀਏ ਤਾਂ ਹਾਲਾਤ ਫਿਲਹਾਲ ਹੁਣ ਕਾਬੂ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਜੋ ਤਾਪਮਾਨ ਸੰਤਾਲੀ ਡਿਗਰੀ ਤੱਕ ਪਹੁੰਚ ਗਏ ਸੀ, ਉਹ ਕਿਤੇ ਨਾ ਕਿਤੇ ਘਟ ਕੇ ਚਾਲੀ ਬਿਆਲੀ ਡਿਗਰੀ ਤੱਕ ਆ ਜਾਣਗੇ ਤੇ ਕਿਸੇ ਕਿਸੇ ਵੀ ਇਲਾਕੇ ਵਿੱਚ ਅਗਰ ਜ਼ਿਆਦਾ ਮੀਂਹ ਪੈਂਦਾ ਤਾਂ ਤਾਪਮਾਨ ਪੈਂਤੀ ਡਿਗਰੀ ਤੱਕ ਵੀ ਆਉਣ ਦੀ ਉਮੀਦ ਬਣੀ ਹੋਈ ਹੈ। ਜੋ ਗਰਮੀ ਨਾਲ ਪਿੱਠ ਤੋੜੀ ਪਈ ਸੀ ਪੰਜਾਬ ਦੀ, ਉਹ ਹੁਣ ਕਿਤੇ ਨਾ ਕਿਤੇ ਕਾਬੂ ਵਿੱਚ ਆਉਂਦੀ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਉੱਨੀ ਅਤੇ ਵੀਹ ਜੂਨ, ਉੱਨੀ ਵੀਹ ਜੂਨ ਦੋ ਤਗੜੇ ਦਿਨ ਦਿਖਾਈ ਦੇ ਰਹੇ ਨੇ ਮੀਂਹ ਦੇ ਪੱਖ ਤੋਂ। ਕੋਈ ਕਾਫੀ ਤਗੜੇ ਸਿਸਟਮ ਇਹਨਾਂ ਦਿਨਾਂ ਦੇ ਵਿੱਚ ਲੱਗਣ ਜਾ ਰਹੇ ਨੇ, ਜਿਨ੍ਹਾਂ ਦੇ ਕਰਕੇ ਪੰਜਾਬ ਵਾਸੀਆਂ ਨੂੰ ਬਹੁਤ ਜਲਦ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇਵੇਗੀ। ਤੇਜ਼ ਹਵਾਵਾਂ ਚੱਲ ਰਹੀਆਂ ਨੇ, ਤੁਹਾਨੂੰ ਵੀਡੀਓ ਵਿੱਚ ਵੀ ਆਵਾਜ਼ ਆਉਂਦੀ ਹੋਵੇਗੀ ਕਿ ਹਵਾਵਾਂ ਕਿਸ ਤਰੀਕੇ ਨਾਲ ਪੰਜਾਬ ਦੇ ਉੱਪਰੋਂ ਹੁਣ ਲੰਘ ਰਹੀਆਂ ਨੇ, ਦੱਖਣ ਪੂਰਬੀ ਦਿਸ਼ਾ ਤੋਂ ਨਮੀ ਦੀ ਮਾਤਰਾ ਵਧਾ ਰਹੀਆਂ ਨੇ, ਜਿਸ ਦੇ ਸਿੱਟੇ ਵਜੋਂ ਗਰਮੀ ਤੋਂ ਬਹੁਤ ਵੱਡੀ ਰਾਹਤ ਪੰਜਾਬ ਦੇ ਵਿੱਚ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਹ ਜਿਹੜੀ ਸਿਸਟਮ ਨੇ ਇਹ ਲਗਾਤਾਰ ਆਉਂਦੇ ਦਿਨਾਂ ਤੱਕ ਬਣੇ ਰਹਿਣਗੇ। ਉੱਨੀ ਵੀਹ ਤਰੀਕ ਨੂੰ ਭਾਰੀ ਮੀਂਹ ਹੈ, ਪਰ ਸੋਲਾਂ, ਸਤਾਰਾਂ, ਅਠਾਰਾਂ ਤਰੀਕ ਨੂੰ ਵੀ ਹਲਕਾ ਟੁੱਟਵਾਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਕਿਣਮਣ ਕਣੀ ਦੇਖਣ ਨੂੰ ਮਿਲੇਗੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਗਰਮੀ ਦਾ ਕੀ ਪ੍ਰਕੋਪ ਹੈ, ਤੁਸੀਂ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਜੋ ਮੌਨਸੂਨ ਦੀ ਅਪਡੇਟ ਆਈ ਹੈ, ਉਹ ਤੀਹ ਜੂਨ ਦੀ ਅਪਡੇਟ ਹੈ ਕਿ ਤੀਹ ਜੂਨ ਦੇ ਨੇੜੇ ਤੇੜੇ ਪੰਜਾਬ ਵਿੱਚ ਮੌਨਸੂਨ ਪਹੁੰਚ ਜਾਵੇਗਾ। ਪਰ ਅਗਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤਾਂ ਲੱਗ ਰਿਹਾ ਕਿ ਜਲਦ ਹੀ ਕਿਣਮਣ ਕਣੀ ਦਾ ਦੌਰ ਸ਼ੁਰੂ ਹੋਣ ਜਾ ਰਿਹਾ। ਤਾਂ ਪੱਚੀ ਜੂਨ ਤੇ ਲਗਾਤਾਰ ਆਪਾਂ ਕਹਿ ਸਕਦੇ ਕਿ ਭਾਰੀ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਜੋ ਤਾਜ਼ਾ ਹਾਲਾਤ, ਤਾਜ਼ਾ ਅਲਰਟ ਸਾਨੂੰ ਪ੍ਰਾਪਤ ਹੋ ਰਹੇ ਨੇ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਜਾਣਕਾਰੀ ਆਵੇਗੀ ਜਾਂ ਨਵੇਂ ਅਲਰਟ ਪ੍ਰਾਪਤ ਹੋਣਗੇ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਚੰਗੀ ਲੱਗੀ ਹੈ, ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਲਾਈਕ ਕਰਕੇ ਜਾਇਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।